ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਜਾਂਦਿਆਂ ਹੋਇਆਂ ਜਦੋਂ ਲਖਨੌਰ ਪੁੱਜੇ ਨੇ ਤੇ ਲਖਨੌਰ ਵਿੱਚ ਕਈ ਦਿਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿੰਨਾ ਹੀ ਸਮਾਂ ਬਿਤਾਇਆ। ਇੱਥੇ ਵਸਦੀ ਪਿਆਰੀ ਸੰਗਤ ਨੂੰ ਮਹਾਰਾਜ ਨੇ ਆਪਣੇ ਬਾਲ ਲੀਲਾ ਦੇ ਨਾਲ, ਆਪਣੇ ਬਚਨਾਂ ਦੇ ਨਾਲ ਨਿਹਾਲ ਕੀਤਾ ਆ। ਨੇੜੇ ਨੇੜੇ ਦੇ ਨਗਰ ਜਿਹੜੇ ਨੇ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਘੁੰਮਣ ਵੀ ਜਾਂਦੇ ਆ। ਕੱਲ੍ਹ ਆਪ ਜੀ ਨੇ ਸਰਵਣ ਕੀਤਾ ਕਿ ਘੋਗਾ ਨਾਮ ਦਾ ਮਸੰਦ ਜਿਹੜਾ ਹੈ ਉਹ ਮਹਾਰਾਜ ਨੂੰ ਨਾਲ ਲੈ ਗਿਆ, ਪਰ ਉੱਥੋਂ ਦੀ ਫਿਰ ਸੰਗਤ ਨੇ ਦੱਸਿਆ ਕਿ ਪਾਤਸ਼ਾਹ ਘੋਗਾ ਜਿਹੜਾ ਇਹਦੇ ਜੀਵਨ ਵਿੱਚ ਗਿਰਾਵਟ ਆ ਬੜੀ ਵੱਡੀ। ਇਹਦੇ ਬਾਰੇ ਵਿੱਚ ਦੱਸਿਆ ਤੇ ਗੁਰੂ ਸਾਹਿਬ ਉਹਦੇ ਘਰ ਵਿੱਚ ਰੁਕੇ ਨਹੀਂ, ਗਏ ਨਹੀਂ, ਮਹਾਰਾਜ ਵਾਪਸ ਆ ਗਏ ਨੇ। ਕਹਿੰਦੇ ਨੇ ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਵਾਪਸ ਪਰਤਦੇ ਹੋਇਆਂ ਅੰਬਾਲੇ ਤਹਿਸੀਲ ਜਿਹੜੀ ਬਾਗ ਜਿੱਥੇ ਹੈ ਉੱਥੇ ਰੁਕੇ ਨੇ, ਟਿਕਾ ਕੀਤਾ ਮਹਾਰਾਜ ਨੇ। ਤੇ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਫਿਰ ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਸਾਧ ਸੰਗਤ ਜੀ ਬਾਲਕਾਂ ਦੇ ਨਾਲ ਖੇਡਦੇ ਆ ਤੇ ਇੱਕ ਹੋਰ ਫਕੀਰ ਰਾਹ ਦੇ ਵਿੱਚ ਸਾਧ ਸੰਗਤ ਜੀ ਮਿਲਿਆ। ਭਾਈ ਵੀਰ ਸਿੰਘ ਜੀ ਲਿਖਦੇ ਨੇ ਕਿ ਸਤਿਗੁਰੂ ਮਹਾਰਾਜ ਜਦੋਂ ਖੇਡਦੇ ਨੇ ਤੇ ਆਰਫਦੀਨ ਜਿਹੜਾ ਨਾਮ ਦਾ ਫਕੀ- ਪੀਰ ਜਿਹੜਾ ਆ ਪਾਲਕੀ ਦੇ ਵਿੱਚ ਬੈਠਾ ਹੋਇਆ, ਸੇਵਾਦਾਰ ਜਿਹੜੇ ਉਹਦੇ ਨੇ ਉਹ ਪਾਲਕੀ ਚੁੱਕੀ ਮੋਢਿਆਂ ਤੇ ਲੈ ਕੇ ਉਹਨੂੰ ਆਉਂਦੇ ਨੇ। ਉਹਨੇ ਬਾਲਕਾਂ ਦੇ ਖੇਡਣ ਦੀ ਆਵਾਜ਼ ਸੁਣੀ ਹੈ ਤੇ ਬਾਹਰ ਨੂੰ ਝਾਤ ਮਾਰੀ, ਕੀ ਵੇਖਦਾ ਹੈ? ਖੁਦਾ ਦਾ ਨੂਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਬਾਲ ਗੋਬਿੰਦ ਰਾਏ ਦੇ ਸਰੂਪ ਦੇ ਵਿੱਚ ਖੇਡਦੇ ਆ ਬਾਲਕਾਂ ਦੇ ਨਾਲ। ਫਿਰ ਕੀ ਇੱਕਦਮ ਆਪਣੇ ਸੇਵਕਾਂ ਨੂੰ ਕਹਿ ਕੇ ਪਾਲਕੀ ਰੋਕਾ ਕੇ ਆਪ ਉਤਰ ਗਿਆ, ਵਿੱਚੋਂ ਚਲਿਆ ਗਿਆ ਮਹਾਰਾਜ ਦੇ ਕੋਲ, ਜਾ ਕੇ ਸਜਦਾ ਕੀਤਾ, ਗੁਰੂ ਸਾਹਿਬ ਨੂੰ ਸੀਸ ਝੁਕਾਇਆ। ਬੜੇ ਪਿਆਰ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇੱਕ ਪਾਸੇ ਲੈ ਗਿਆ ਪਰਾਂ। ਮਹਾਰਾਜ ਦੇ ਨਾਲ ਕਈ ਤਰ੍ਹਾਂ ਦੀਆਂ ਵਿਚਾਰਾਂ ਇਹਨੇ ਕੀਤੀਆਂ। ਬੜੀਆਂ ਵਿਚਾਰਾਂ ਕਰਕੇ ਸਤਿਗੁਰਾਂ ਦੇ ਨਾਲ ਤੇ ਸਾਧ ਸੰਗਤ ਜੀ, ਕਿਉਂਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉਹੀ ਜਾਣ ਸਕਦਾ ਜਿਹਦੇ ਵਿੱਚ ਕੁਝ ਗੁਣ ਹੋਣਗੇ, ਜਿਹਦੇ ਵਿੱਚ ਕੋਈ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਾਣਨ ਵਾਲੇ ਗੁਣ ਹੋਣਗੇ। ਹੁਣ ਪਾਤਸ਼ਾਹ ਜੀ ਨੂੰ ਜਾਣਦਾ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਰੇ ਵਿੱਚ ਗਿਆਨ ਰੱਖਦਾ ਤੇ ਬੰਦਗੀ ਵਾਲਾ ਭਜਨ ਵਾਲਾ ਆ। ਕਈ ਤਰ੍ਹਾਂ ਦੀਆਂ ਵਿਚਾਰਾਂ ਕੀਤੀਆਂ, ਫਿਰ ਸਿਜਦੇ ਕਰਦਾ ਹੋਇਆ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਨੇ ਵਾਪਸ ਤੁਰ ਪਿਆ। ਮਹਾਰਾਜ ਆਣ ਕੇ ਬਾਲਕਾਂ ਨਾਲ ਖੇਡੇ ਖੇਡੀ ਪੈ ਗਏ। ਫਿਰ ਜਿਹੜੇ ਇਹਦੇ ਸੇਵਾਦਾਰ ਨੇ ਉਹ ਬੜੇ ਹੈਰਾਨ ਨੇ ਕਿ ਇਹਨੇ ਪੀਰ ਨੇ ਇਹਨਾਂ ਨੂੰ ਸਲਾਮ ਕਿਉਂ ਕੀਤੀ, ਸਿਜਦਾ ਕਿਉਂ ਕੀਤਾ ਹੈ। ਇੱਕ ਤੇ ਉਹ ਬਾਲਕ ਨੇ, ਛੋਟੀ ਉਮਰ ਦੇ ਨੇ, ਦੂਜਾ ਹਿੰਦੂਆਂ ਦੇ ਗੁਰੂ ਕਹਾਂਦੇ ਆ। ਵੈਸੇ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ ਵਾਰ-ਵਾਰ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਤੇ ਨਾਲ ਬਾਣੀ ਵਿੱਚ ਆਉਂਦਾ ਆ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੋ ਵਰਨਾ ਕੋ ਸਾਂਝਾ। ਚਾਰੇ ਵਰਨਾਂ ਦੇ ਲਈ ਮਹਾਰਾਜ ਕਹਿੰਦੇ ਅਸੀਂ ਸਾਂਝਾ ਉਪਦੇਸ਼ ਲੈ ਕੇ ਆਏ ਆ, ਇਹ ਗੁਰਬਾਣੀ ਦਾ, ਨਾਮ ਦਾ, ਪ੍ਰਭੂ ਦਾ।
ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਰੇ ਵਿੱਚ ਇਹਨਾਂ ਦੇ ਮਨਾਂ ਵਿੱਚ ਖਿਆਲ ਆ ਗਿਆ ਕਿ ਕਿਉਂ ਇਸ ਪੀਰ ਨੇ ਉਹਨਾਂ ਨੂੰ ਸਿਜਦਾ ਕੀਤਾ ਹੈ ਤੇ ਗਲਤ ਕੀਤਾ ਹੈ। ਸਵਾਲ ਲੈ ਲਿਆ ਮਨ ਵਿੱਚ, ਪਾਲਕੀ ਵਿੱਚ ਬੈਠਾ ਨਹੀਂ। ਕਹਿੰਦਾ ਚੱਕ ਲਓ ਪਾਲਕੀ। ਕਹਿਣ ਲੱਗੇ ਬੈਠੋ ਤਾਂ ਸਹੀ। ਉਹ ਕਹਿੰਦਾ ਨਹੀਂ, ਤੁਸੀਂ ਪਾਲਕੀ ਚੱਕੋ ਤੇ ਚੱਲੋ ਇੱਦਾਂ ਹੀ ਖਾਲੀ ਪਾਲਕੀ ਲੈ ਕੇ। ਕਿਉਂ? ਕਿਉਂਕਿ ਮਹਾਰਾਜ ਨੇੜੇ ਸਨ, ਮਹਾਰਾਜ ਦੇ ਸਾਹਮਣੇ ਪਾਲਕੀ ਵਿੱਚ ਨਹੀਂ ਬੈਠਾ ਪਿਆਰਿਓ। ਇੰਨਾ ਸਤਿਕਾਰਿਆ ਗੁਰੂ ਸਾਹਿਬ ਨੂੰ। ਅੱਜ ਲੋਕ ਕੁਰਸੀਆਂ ਡਾਹ ਲੈਂਦੇ ਨੇ ਗੁਰੂ ਸਾਹਿਬ ਦੇ ਸਾਹਮਣੇ, ਬੈਂਚ ਲਾ ਲੈਂਦੇ ਨੇ, ਬੈਂਚਾਂ 'ਤੇ ਬਹਿ ਜਾਂਦੇ, ਕੁਰਸੀਆਂ 'ਤੇ ਬਹਿ ਜਾਂਦੇ ਨੇ। ਬੇਸ਼ੱਕ ਸਾਧ ਸੰਗਤ ਜੀ ਚਲੋ ਮੰਨਦੇ ਹਾਂ ਕਸ਼ਟ ਆ ਗਿਆ ਸਰੀਰ ਦੇ ਉੱਪਰ, ਲੱਤਾਂ ਜਿਹੜੀਆਂ ਨੇ ਚੌਂਕੜਾ ਨਹੀਂ ਮਾਰਨ ਦੀ ਇਜਾਜ਼ਤ ਦਿੰਦੀਆਂ, ਪਰ ਪਿਆਰਿਓ ਸਤਿਗੁਰਾਂ ਦੇ ਸਾਹਮਣੇ ਕੁਰਸੀ ਨਾ ਲਾਈਏ, ਬੈਂਚ ਨਾ ਲਾ ਕੇ ਬੈਠੀਏ, ਸਤਿਗੁਰਾਂ ਦਾ ਅਦਬ ਕਰੀਏ। ਪਹਿਲਾਂ ਹੀ ਕਰਮਾਂ ਦਾ ਫਲ ਮਿਲਿਆ ਮਾੜਿਆਂ ਦਾ, ਤੇ ਗੁਰੂ ਸਾਹਿਬ ਦੇ ਅੱਗੇ ਅਰਦਾਸਾਂ ਕਰੀਏ, ਪਾਤਸ਼ਾਹ ਐਸ ਲਾਇਕ ਬਣਾ ਦੇ ਕਿ ਤੇਰੇ ਦਰਬਾਰ ਵਿੱਚ ਆਣ ਕੇ ਅੰਦਰ ਬਹਿ ਜਾਈਏ। ਸਤਿਗੁਰੂ ਕਿਰਪਾ ਕਰੇ ਦੁੱਖ ਜਿਹੜਾ ਮਿਟਾ ਦੇ। ਇੱਦਾਂ ਬਾਹਰੋਂ ਬਾਹਰ ਅਰਦਾਸਾਂ ਕਰੀਏ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਪਾਲਕੀ ਵਿੱਚ ਨਹੀਂ ਬੈਠਾ। ਬੜੇ ਦੂਰ ਤੱਕ ਸਾਧ ਸੰਗਤ ਜੀ ਇੱਦਾਂ ਹੀ ਪਾਲਕੀ ਦੇ ਨਾਲ ਨਾਲ ਤੁਰਿਆ ਗਿਆ। ਜਿੰਨਾ ਚਿਰ ਗੁਰੂ ਮਹਾਰਾਜ ਵੇਖਦੇ ਰਹੇ ਨਾ, ਇਹਨੂੰ ਦਿਸਦੇ ਸਨ ਅੱਖਾਂ ਦੇ ਨਾਲ ਦੂਰ ਤੱਕ, ਉਦੋਂ ਤੱਕ ਪਾਲਕੀ 'ਚ ਨਹੀਂ ਬੈਠਾ। ਫਿਰ ਅੱਗੇ ਜਾ ਕੇ ਬਹਿ ਗਿਆ। ਜਦੋਂ ਆਪਣੇ ਘਰ ਪਹੁੰਚਿਆ, ਘਰ ਪਹੁੰਚਣ ਤੇ ਫਿਰ ਇਹਦੇ ਸੇਵਕਾਂ ਨੇ, ਇਹਦੇ ਮੁਰੀਦਾਂ ਨੇ ਪੁੱਛਿਆ, ਕਹਿਣ ਲੱਗੇ ਪੀਰ ਜੀ, ਹਿੰਦੂਆਂ ਦੇ ਗੁਰੂ ਦੇ ਸਾਹਿਬਜ਼ਾਦੇ ਨੂੰ ਤੁਸੀਂ ਕਿਉਂ ਇੱਦਾਂ ਨਮਸਕਾਰ ਕੀਤੀ ਹੈ, ਕਿਉਂ ਸਿਰ ਝੁਕਾਇਆ, ਸਿਜਦਾ ਕੀਤਾ, ਇਹ ਤਾਂ ਕੁਫਰਪੁਣਾ ਆ, ਇਹ ਤਾਂ ਕਾਫਰਾਂ ਦੇ ਕੰਮ ਨੇ, ਤੁਸੀਂ ਇੱਦਾਂ ਕਿਉਂ ਕੀਤਾ? ਕਹਿਣ ਲੱਗਾ ਕਿ ਜੇ ਜੇ ਜੇਕਰ ਮੇਰੀ ਨਿਗਾਹ ਦੇ ਨਾਲ ਵੇਖੋਗੇ ਤੇ ਫਿਰ ਕਦੇ ਵੀ ਇੱਦਾਂ ਨਹੀਂ ਆਖੋਗੇ। ਕਿਉਂ? ਕਹਿਣ ਲੱਗੇ ਜਦੋਂ ਵੀ ਅਸੀਂ ਮੁਰਾਕਬੇ ਜਾਂਦੇ ਹਾਂ, ਜਦੋਂ ਅਸੀਂ ਸਿਜਦਾ ਕਰਨ, ਬੰਦਗੀ ਕਰਨ ਵਾਸਤੇ, ਨਿਵਾਜ ਕਰਨ ਵਾਸਤੇ ਜਾਂਦੇ ਹਾਂ ਜਾਂ ਖੁਦਾ ਦੀ ਦਰਗਾਹ ਵੱਲ ਨੂੰ ਜਾਂਦੇ ਹਾਂ, ਉੱਥੇ ਬੜੇ ਪੀਰ, ਪੈਗੰਬਰ, ਰਿਖੀ ਮੁਨੀ ਬੜੇ ਹੀ ਉੱਥੇ ਬਾਹਰ ਖੜ੍ਹੇ ਹੁੰਦੇ ਆ ਦਰ 'ਤੇ ਦਾਤਾਂ ਮੰਗਣ ਲਈ, ਅਰਦਾਸਾਂ ਕਰਨ ਲਈ। ਤੇ ਜੋ ਅੱਗੇ ਅਰਦਾਸਾਂ ਲੈ ਕੇ ਖੁਦਾ ਤੱਕ ਜਾਂਦਾ ਆ ਉਹ ਇਹੀ ਨੇ, ਇਹੀ ਉਹਨਾਂ ਦੀਆਂ ਅਰਦਾਸਾਂ ਅਗਾਂਹ ਪਹੁੰਚਾਉਣ ਵਾਲੇ ਨੇ, ਇਹ ਆਪ ਖੁਦਾ ਦੇ ਰੂਪ ਨੇ, ਖੁਦਾ ਹੀ ਨੇ। ਇਸ ਕਰਕੇ ਮੈਂ ਇਹਨਾਂ ਨੂੰ ਸੀਸ ਝੁਕਾਇਆ। ਇਹਨਾਂ ਦੀ ਮਹਿਮਾ ਜਿਹੜੀ ਬਿਆਨ ਨਹੀਂ ਕੀਤੀ ਜਾ ਸਕਦੀ। ਅੱਜ ਬੇਸ਼ੱਕ ਇਹ ਦੁਨੀਆ 'ਤੇ ਆਮ ਮਨੁੱਖ ਦੀ ਤਰ੍ਹਾਂ ਆ ਗਏ ਨੇ, ਪਰ ਜੇਕਰ ਇਹਨਾਂ ਨੂੰ ਪਛਾਣਿਆ ਜਾਵੇ, ਸਤਿਗੁਰਾਂ ਨੂੰ ਸਮਝਿਆ ਜਾਵੇ ਤੇ ਸਾਡਾ ਬੇੜਾ ਸਤਿਗੁਰੂ ਬੰਨੇ ਲਾ ਦੇਣਗੇ। ਇਹ ਤੇ ਸਤਿਗੁਰੂ ਮਹਾਰਾਜ ਇਸ ਕਰਕੇ ਦੁਨੀਆ 'ਤੇ ਆਏ ਨੇ ਕਿ ਭਲਾ ਕਰਨਾ ਆ ਇਹਨਾਂ ਨੇ ਸੰਤਾਂ ਦਾ, ਮਹਾਂਪੁਰਖਾਂ ਦਾ। ਜਿਹੜੇ ਜ਼ੁਲਮ ਕਰਨ ਵਾਲੇ ਨੇ ਉਹਨਾਂ ਨੂੰ, ਉਹਨਾਂ ਦੇ ਜ਼ੁਲਮ ਨੂੰ ਠੰਡ ਪਾਉਣੀ ਹੈ, ਠੱਲ ਪਾਉਣੀ ਹੈ, ਉਹਨਾਂ ਦੇ ਜ਼ੁਲਮ ਨੂੰ ਮਿਟਾਉਣ ਵਾਸਤੇ ਆਏ ਨੇ ਦੁਨੀਆ ਦੇ ਉੱਪਰ, ਸਭ ਦਾ ਭਲਾ ਕਰਨ ਵਾਸਤੇ ਆਏ ਨੇ। ਸੋ ਇਹਨਾਂ ਨੂੰ ਸਿਜਦਾ ਕਰਨਾ ਕਾਫਰ ਦਾ ਕੰਮ ਨਹੀਂ, ਇਹ ਤੇ ਭਲੇ ਪੁਰਸ਼ਾਂ ਦਾ ਕੰਮ ਆ। ਜਿਹੜੇ ਆਪਣਾ ਭਲਾ ਚਾਹੁੰਦੇ ਨੇ ਉਹ ਇਹਨਾਂ ਨੂੰ ਸਿਜਦਾ ਕਰਿਆ ਕਰਨਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤੇ ਸਾਧ ਸੰਗਤ ਜੀ ਪੀਰ ਨੇ ਆਪਣੀ ਮੁਰੀਦਾਂ ਨੂੰ ਇਹ ਗੱਲ ਸਮਝਾ ਦਿੱਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਬੇਅੰਤ ਆ।
ਇੱਦਾਂ ਸਤਿਗੁਰੂ ਜੀ ਨੇ ਬੜੇ ਸੰਗਤ ਦਾ ਲਖਨੌਰ ਵਿੱਚ ਰਹਿੰਦਿਆਂ ਹੋਇਆਂ ਸਾਧ ਸੰਗਤ ਜੀ ਭਲਾ ਕੀਤਾ। ਉੱਧਰੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕੀਤੀ, ਤੇਗ ਬਹਾਦਰ ਮਹਾਰਾਜ ਜੀ ਦਾ ਹੁਕਮਨਾਮਾ ਤੇ ਇਹ ਆਇਆ ਸੀ ਕਿ ਗੋਬਿੰਦ ਰਾਏ ਜੀ ਨੂੰ ਜਿੰਨਾ ਸਮਾਂ ਲਖਨੌਰ ਵਿੱਚ ਰੁਕ ਸਕਦੇ ਹੋ ਰੋਕ ਲਓ, ਜਿੰਨਾ ਸਮਾਂ ਤੁਸੀਂ ਉੱਥੇ ਟਿਕ ਸਕਦੇ ਟਿਕੋ। ਤੇ ਮਹਾਰਾਜ ਕਿਰਪਾ ਕੀਤੀ, ਪਰ ਸਤਿਗੁਰਾਂ ਦਾ ਜੀਅ ਕਰਦਾ ਸੀ ਅਨੰਦਪੁਰ ਸਾਹਿਬ ਜਾਣ ਨੂੰ ਪਿਤਾ ਜੀ ਦੇ ਕੋਲ। ਇਸ ਕਰਕੇ ਮਹਾਰਾਜ ਨੇ ਫੇਰ ਆਖਿਆ ਮਾਤਾਵਾਂ ਜੀ ਮਾਤਾਵਾਂ ਨੂੰ, ਮਾ ਦਾਦੀ ਮਾਂ ਨਾਨਕੀ ਜੀ ਨੂੰ ਤੇ ਮਾਤਾ ਮਾਤਾ ਗੁਜਰੀ ਜੀ ਨੂੰ ਆਖਿਆ ਕਿ ਪੰਜਾਬ ਚੱਲੀਏ। ਫਿਰ ਤਿਆਰੀ ਕੀਤੀ ਹੈ ਪਿਆਰਿਓ। ਤੇ ਪਹਿਲਾਂ ਦੀ ਤਰ੍ਹਾਂ ਜਦੋਂ ਵੀ ਮਹਾਰਾਜ ਕਿਸੇ ਨਗਰ ਵਿੱਚੋਂ ਜਾਂਦੇ ਸਨ ਤੇ ਸੰਗਤਾਂ ਬੇਹਬਲ ਹੋ ਜਾਂਦੀਆਂ ਨੇ। ਇੱਥੋਂ ਵੀ ਕਹਿੰਦੇ ਨੇ ਜਦੋਂ ਮਹਾਰਾਜ ਨੇ ਤਿਆਰੀ ਕੀਤੀ ਹੈ ਨਾ ਜਾਣ ਲਈ, ਤੇ ਸੰਗਤਾਂ ਦੇ ਮਨ ਵਿੱਚ ਵੈਰਾਗ ਆਇਆ ਸਤਿਗੁਰਾਂ ਦੇ ਪ੍ਰਤੀ, ਕਿਉਂਕਿ ਮਹਾਰਾਜ ਨੇ ਦੋਨੋਂ ਟਾਈਮ ਦਾ ਨਿਯਮ ਵੀ ਜਿਹੜਾ ਆ ਸੰਭਾਲਿਆ ਇੱਥੇ। ਤੇ ਜਦੋਂ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸੰਗਤ ਜੁੜਦੀ ਹੋਏਗੀ, ਉੱਥੇ ਸਤਿਗੁਰਾਂ ਦੇ ਬਾਲ ਮੁਖ ਦੇ ਵਿੱਚੋਂ ਮਹਾਨ ਜਿਹੜੇ ਬਚਨ ਨਿਕਲਦੇ ਹੋਣਗੇ ਤੇ ਕਿੰਨਾ ਸੰਗਤਾਂ ਸੁਣ ਸੁਣ ਕੇ ਨਿਹਾਲ ਹੁੰਦੀਆਂ ਹੋਣਗੀਆਂ। ਖੁਦ ਗੁਰੂ ਸਾਹਿਬ ਜੀ ਉਹਨਾਂ ਦੇ ਨਾਲ ਬਚਨ ਵਿਲਾਸ ਕਰਦੇ ਹੋਣਗੇ ਬਚਪਨ ਦੇ ਵਿੱਚ। ਪਰ ਜਦੋਂ ਅੱਜ ਮਹਾਰਾਜ ਜਾ ਰਹੇ ਨੇ ਤੇ ਸੰਗਤਾਂ ਦੇ ਮਨ ਵਿੱਚ ਵੈਰਾਗ ਸੀ, ਤੇ ਗੁਰੂ ਸਾਹਿਬ ਨੇ ਇਹਨਾਂ ਨੂੰ ਇਹੀ ਆਖਿਆ ਕਿ ਜੇਕਰ ਤੁਸੀਂ ਮਿਲਣਾ ਹੋਇਆ ਤੇ ਪੰਜਾਬ ਆ ਜਾਇਓ, ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਅਸੀਂ ਚੱਲੇ ਹਾਂ, ਉੱਥੇ ਮਿਲਣ ਆ ਜਾਇਆ ਕਰੋ, ਉਦਾਸ ਨਹੀਂ ਹੋਣਾ, ਗੁਰਬਾਣੀ ਦੇ ਨਾਲ ਗੁਰੂ ਦੇ ਚਰਨਾਂ ਦੇ ਨਾਲ ਜੁੜੇ ਰਹਿਣਾ ਆ। ਸੋ ਇੱਦਾਂ ਬਚਨ ਕਰਕੇ ਗੁਰੂ ਮਹਾਰਾਜ ਨੇ ਲਖਨੌਰ ਦੀ ਧਰਤੀ ਜਿਹੜੀ ਹੈ ਛੱਡਣ ਦਾ ਸਾਧ ਸੰਗਤ ਜੀ ਤਿਆਰੀ ਕਰ ਲਈ। ਗੁਰੂ ਸਾਹਿਬ ਇੱਥੋਂ ਚਾਲੇ ਪਾ ਦਿੱਤੇ ਨੇ। ਸੋ ਰਹਿੰਦੇ ਵਿਚਾਰ ਆਪਾਂ ਕੱਲ੍ਹ ਨੂੰ ਸਾਂਝ ਪਾਵਾਂਗੇ। ਮਹਾਰਾਜ ਕਿਰਪਾ ਕਰਨ, ਆਪ ਹੀ ਰਸਨਾ ਤੇ ਵਸ ਕੇ ਵਡਿਆਈਆਂ ਬਖਸ਼ਿਸ਼ ਕਰਦੇ ਰਹਿਣ। ਪੜ੍ਹੀ ਸੁਣੀ ਬਾਣੀ ਗੁਰਮਤਿ ਵਿਚਾਰਾਂ ਦਾ ਭਾਵ ਅਰਥ ਸਾਡੇ ਹਿਰਦਿਆਂ ਦੇ ਵਿੱਚ ਵਸੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।